ਗੁਰਸ਼ਰਨ ਰੋਂਦੀ ਰੋਂਦੀ ਰਸਤੇ ਵਿੱਚ ਜਾ ਰਹੀ ਸੀ। ਨਾ ਗਲ 'ਚ ਚੁੰਨੀ ਤੇ ਨਾ ਪੈਰਾਂ ਵਿੱਚ ਚੱਪਲਾਂ। ਪਤਾ ਨਹੀਂ ਕਦੋਂ ਚੱਕਰ ਖਾ ਕੇ ਡਿੱਗ ਗਈ। ਉਸ ਦੀਆਂ ਛੋਟੀਆਂ-ਛੋਟੀਆਂ ਬੱਚੀਆਂ ਕੋਲ ਖੜੀਆਂ ਰੋ ਰਹੀਆਂ ਸਨ। ਸਵੇਰ ਦਾ ਸਮਾਂ ਸੀ। ਇੱਕ ਬਜ਼ੁਰਗ ਔਰਤ ਗੁਰੂ ਘਰੋਂ ਆ ਰਹੀ ਸੀ। ਉਸਨੇ ਦੇਖਿਆ ਤਾਂ ਗੱਡੀ ਰੁਕਵਾ ਲਈ ਤੇ ਬਾਹਰ ਨਿਕਲ ਕੇ ਗੁਰਸ਼ਰਨ ਨੂੰ ਹੋਸ਼ ਵਿੱਚ ਲਿਆਂਦਾ ਤੇ ਉਸ ਨੂੰ ਆਪਣੇ ਨਾਲ ਆਪਣੇ ਘਰ ਲੈ ਗਈ। ਉਹਨਾਂ ਤਿੰਨਾਂ ਨੂੰ ਰੋਟੀ ਖਵਾਈ ਤੇ ਪੁੱਛਿਆ, ਧੀਏ ਕੀ ਗੱਲ ਆ, ਦੇਖਣ ਨੂੰ ਤਾਂ ਵਧੀਆ ਘਰ ਦੀ ਲੱਗਦੀ ਐ। ਬੇਬੇ ਨੇ ਕੁੜੀਆਂ ਨੂੰ ਆਪਣੇ ਕੋਲ ਬਿਠਾ ਲਿਆ। ਗੁਰਸ਼ਰਨ ਬੇਬੇ ਨੂੰ ਦੱਸਣ ਲੱਗੀ ਕਿ ਮੈਂ ਆਪਣੇ ਵੱਲੋਂ ਪੂਰਾ ਜ਼ੋਰ ਲਗਾਇਆ ਤੇ ਬਾਰ-ਬਾਰ ਅੰਦਰੋਂ ਹਾਰ ਕੇ ਸਭ ਦੀਆਂ ਕੌੜੀਆਂ ਗੱਲਾਂ ਸਹਿ ਕੇ ਮੈਂ ਉੱਥੇ ਰਹੀ। ਮੇਰੀ ਹੁਣ ਤੱਕ ਦੀ ਜ਼ਿੰਦਗੀ ਉਹਨਾਂ ਦਾ ਘਰ ਸੰਭਾਲਦੀ ਦੀ ਲੰਘ ਗਈ, ਪਰ ਉਹਨਾਂ ਨੇ ਮੇਰੀ ਕੋਈ ਕਦਰ ਨਹੀਂ ਕੀਤੀ। ਗੁਰਸ਼ਰਨ ਬਿਨਾਂ ਰੁਕੇ ਬੋਲੀ ਜਾ ਰਹੀ ਸੀ, ਜਿਵੇਂ ਪਤਾ ਨਹੀਂ ਕਿੰਨੇ ਕੁ ਸਮੇਂ ਬਾਅਦ ਉਸਨੂੰ ਕਿਸੇ ਨੇ ਬੋਲਣ ਦਾ ਸਮਾਂ ਦਿੱਤਾ ਤੇ ਉਸਨੂੰ ਕੋਈ ਧਿਆਨ ਨਾਲ ਸੁਣ ਰਿਹਾ ਸੀ। ਉਹ ਧੁਰ ਤੋਂ ਉਸ ਨਾਲ ਬੀਤਿਆ ਬੇਬੇ ਨੂੰ ਦੱਸਣ ਲੱਗੀ। ਮੈਂ ਇੱਕ ਗਰੀਬ ਪਰਿਵਾਰ ਵਿੱਚ ਜੰਮੀ। ਮੇਰੇ ਪਿਤਾ ਕੋਲ ਦੋ ਕੁ ਵਿੱਘੇ ਜ਼ਮੀਨ ਸੀ, ਜਿਸ ਵਿੱਚ ਉਹ ਹਰਾ ਚਾਰਾ ਬੀਜਦੇ ਤੇ ਮੱਝਾਂ ਰੱਖਦੇ। ਕੁਝ ਕੁ ਪੈਸੇ ਦੁੱਧ ਪਾ ਕੇ ਆਉਂਦੇ ਤੇ ਕੁਝ ਮੇਰੀ ਮਾਂ ਲੋਕਾਂ ਦੀਆਂ ਦਰੀਆਂ ਖੇਸ ਜਾਂ ਕੋਟੀਆਂ ਬੁਣਦੀ ਉੱਥੋਂ ਆਉਂਦੇ। ਮੇਰੇ ਪਿਤਾ ਬਸ ਥੋੜ੍ਹਾ ਬਹੁਤਾ ਮੱਝਾਂ ਦਾ ਕੰਮ ਕਰਦੇ ਸੀ ਤੇ ਸਾਰਾ ਦਿਨ ਸ਼ਰਾਬ ਪੀ ਕੇ ਰੱਖਦੇ। ਘਰੇ ਮੇਰੀ ਮਾਂ ਨਾਲ ਲੜਦੇ ਰਹਿੰਦੇ। ਮੈਂ ਆਪਣੀ ਮਾਂ ਨਾਲ ਘਰ ਦਾ ਕੰਮ ਵੀ ਕਰਵਾਉਂਦੀ ਤੇ ਸਕੂਲ ਜਾਂਦੀ। ਪੜ੍ਹਨ ਵਿੱਚ ਮੇਰੀ ਬਹੁਤ ਰੁਚੀ ਸੀ। ਮੇਰਾ ਵੱਡਾ ਭਰਾ ਮੇਰੇ ਤੋਂ ਪੰਜ ਸਾਲ ਵੱਡਾ ਸੀ। ਜਦੋਂ ਉਹ ਅਠਾਰਾਂ ਉੱਨੀ ਸਾਲ ਦਾ ਹੋਇਆ ਤਾਂ ਉਸਨੇ ਘਰ ਦੁੱਧ ਦੀ ਡਾਇਰੀ ਖੋਲ੍ਹ ਲਈ। ਮਾਂ ਬਿਮਾਰ ਰਹਿਣ ਲੱਗੀ ਸੀ ਤਾਂ ਉਸਦਾ ਕੁਝ ਭਾਰ ਘਟਿਆ। ਮਾਂ ਨੂੰ ਮੇਰੇ ਵਿਆਹ ਦਾ ਫਿਕਰ ਬਹੁਤ ਰਹਿੰਦਾ। ਫਿਕਰ ਹੁੰਦੀ ਵੀ ਕਿਉਂ ਨਾ, ਮੈਂ ਵੱਡੀ ਹੁੰਦੀ ਜਾ ਰਹੀ ਸੀ ਤੇ ਮੇਰਾ ਭਰਾ ਵੀ ਛੋਟਾ ਸੀ, ਉਹ ਵੀ ਕਿੰਨਾ ਕੁ ਸੰਭਾਲਦਾ, ਪਰ ਫਿਰ ਵੀ ਉਹ ਵਕਤ ਤੋਂ ਪਹਿਲਾਂ ਕਬੀਲਦਾਰ ਬਣ ਗਿਆ। ਐਵੇਂ ਦਿਨ ਲੰਘੀ ਗਏ। ਮੇਰੇ ਦਸਵੀਂ ਦੇ ਪੱਕੇ ਪੇਪਰ ਚੱਲ ਰਹੇ ਸੀ। ਕਿਸੇ ਨੇ ਮੇਰੀ ਮਾਂ ਨੂੰ ਇੱਕ ਰਿਸ਼ਤੇ ਦੀ ਦੱਸ ਪਾਈ ਵੀ ਘਰ ਬਹੁਤ ਵਧੀਆ ਹੈ ਤੇ ਜ਼ਮੀਨ ਵਧੀਆ ਹੈ। ਉਹਨਾਂ ਨੇ ਕੁਝ ਨਹੀਂ ਮੰਗਿਆ, ਬਸ ਕੁੜੀ ਸੋਹਣੀ ਤੇ ਕੰਮਕਾਰ ਵਾਲੀ ਹੋਵੇ। ਮੇਰੇ ਪਿਤਾ ਨੇ ਕੋਈ ਦਿਲਚਸਪੀ ਨਾ ਲਈ। ਮੇਰੀ ਮਾਂ ਤੇ ਭਰਾ ਨੇ ਪੁੱਛਗਿੱਛ ਕੀਤੀ ਤੇ ਭਰਾ ਨੇ ਕਿਹਾ ਕਿ ਬੀਬੀ ਸਾਰੀ ਉਮਰ ਗਰੀਬੀ ਵਿੱਚ ਨਿਕਲੀ ਆ, ਆਪਣੀ ਗੁਰਸ਼ਰਨ ਨੂੰ ਵਧੀਆ ਘਰ-ਬਾਰ ਮਿਲ ਜੇ ਤਾਂ ਇਸ ਤੋਂ ਵੱਧ ਖੁਸ਼ੀ ਦੀ ਕੀ ਗੱਲ ਆ। ਮੇਰੀ ਮਾਂ ਨੇ ਕਿਹਾ ਕਿ ਕੁੜੀ ਨਿਆਣੀ ਆ ਹਜੇ ਆਪਣੀ। ਕੋਲ ਬੈਠੀ ਚਾਚੀ ਨੇ ਕਿਹਾ ਕਿ ਆਪੀ ਸਿੱਖ ਜੂ ਸਭ, ਰੋਜ਼-ਰੋਜ਼ ਨਹੀਂ ਐਵੇਂ ਦੇ ਰਿਸ਼ਤੇ ਮਿਲਦੇ, ਭਾਗ ਖੁੱਲ੍ਹ ਜਾਣਗੇ ਕੁੜੀ ਦੇ। ਚਲੋ ਕੁਝ ਕੁ ਦਿਨਾਂ ਵਿੱਚ ਸਭ ਹੋ ਗਿਆ। ਮੁੰਡੇ ਦੀ ਮਾਂ ਤੇ ਭੈਣ ਆ ਕੇ ਦੇਖ ਗਈਆਂ ਤੇ ਰੁਪਇਆ ਫੜਾ ਗਏ। ਵਿਆਹ ਤੇ ਬਾਹਲਾ ਖਰਚ ਹੋਊ, ਇਸ ਕਰਕੇ ਚੁੰਨੀ ਚੜ੍ਹਾ ਕੇ ਤੋਰਨ ਦਾ ਦਿਨ ਰੱਖ ਦਿੱਤਾ। ਚਲੋ ਵਿਆਹ ਵਾਲਾ ਦਿਨ ਆ ਗਿਆ। ਮੇਰੀ ਮਾਂ ਤੇ ਭਰਾ ਤੋਂ ਜਿੰਨਾ ਹੋਇਆ ਓਨਾ ਕੀਤਾ। ਮੇਰੀ ਮਾਂ ਨੇ ਮੇਰੀ ਪੇਟੀ ਪਹਿਲਾਂ ਹੀ ਤਿਆਰ ਕਰ ਰੱਖੀ ਸੀ, ਜਿਸ ਵਿੱਚ ਉਸਦੇ ਹੱਥੀਂ ਕੱਢੀਆਂ ਚਾਦਰਾਂ, ਬੁਣੀਆਂ ਦਰੀਆਂ, ਸਰ੍ਹਾਣੇ, ਪੱਖੀਆਂ, ਗਦੈਲੇ ਤੇ ਮੇਰੇ ਸੂਟ ਸੀ। ਜਿੰਨਾ ਸਰਿਆ ਓਨਾ ਸੋਨਾ ਵੀ ਬਣਾ ਲਿਆ ਸੀ। ਚਾਵਾਂ ਨਾਲ ਅਸੀਂ ਸਵੇਰੇ ਉੱਠੇ, ਮੈਨੂੰ ਤਿਆਰ ਕੀਤਾ ਤੇ ਫਿਰ ਸਾਰੇ ਤਿਆਰ ਹੋ ਕੇ ਗੁਰੂ ਘਰ ਚਲੇ ਗਏ। ਉੱਧਰੋਂ ਵੀ ਥੋੜ੍ਹੇ ਹੀ ਬੰਦੇ ਸਨ। ਆਨੰਦ ਕਾਰਜ ਕਰਵਾ ਕੇ ਸਭ ਘਰ ਆ ਗਏ। ਘਰੇ ਸਭ ਨੂੰ ਚਾਹ ਪਿਆਈ ਤੇ ਰੋਟੀ ਖਵਾਈ। ਸ਼ਾਮ ਨੂੰ ਵਿਦਾ ਹੋ ਸਹੁਰੇ ਆ ਗਈ। ਸੱਸ ਨੇ ਪਾਣੀ ਵਾਰ ਕੇ ਪੀਤਾ ਤੇ ਹੋਰ ਰਸਮਾਂ ਕੀਤੀਆਂ। ਪੰਦਰਾਂ ਸੋਲਾਂ ਕੁ ਸਾਲਾਂ ਦੀ ਕੁੜੀ ਨੂੰ ਕੀ ਪਤਾ ਹੁੰਦਾ ਕਿ ਵਿਆਹ ਕੀ ਹੈ। ਮੈਨੂੰ ਸਭ ਇੱਕ ਸੁਪਨੇ ਵਾਂਗ ਲੱਗ ਰਿਹਾ ਸੀ। ਮੇਰੀ ਮਾਂ ਨੇ ਕਿੰਨੀਆਂ ਹੀ ਅਰਦਾਸਾਂ ਨਾਲ ਮੈਨੂੰ ਵਿਦਾ ਕੀਤਾ। ਭਰਾ ਨੇ ਸਭ ਚੀਜ਼ਾਂ ਆਪ ਕੀਤੀਆਂ। ਮੈਨੂੰ ਆਹੀ ਖੁਸ਼ੀ ਸੀ ਕਿ ਮੇਰੇ ਪਿਤਾ ਨੇ ਉਸ ਦਿਨ ਸ਼ਰਾਬ ਨਹੀਂ ਸੀ ਪੀਤੀ, ਪਰ ਨਾਲ ਇੱਕ ਦੁੱਖ ਵੀ ਸੀ ਕਿ ਮੇਰਾ ਕਿਤਾਬਾਂ ਵਾਲਾ ਬਸਤਾ ਉੱਥੇ ਹੀ ਰਹਿ ਗਿਆ ਸੀ। ਐਵੇਂ ਦਿਨ ਲੰਘਣ ਲੱਗੇ। ਮੇਰੀ ਸੱਸ ਮੇਰੇ ਨਾਲ ਵਧੀਆ ਰਹਿੰਦੀ, ਜੋ ਨਾ ਆਉਂਦਾ ਉਹ ਦੱਸਦੀ। ਹਰ ਤਿੱਥ ਤਿਉਹਾਰ 'ਤੇ ਮੈਨੂੰ ਹਰ ਚੀਜ਼ ਲਿਆ ਕੇ ਦਿੰਦੀ। ਮੇਰਾ ਘਰ ਵਾਲਾ ਮੈਨੂੰ ਘੱਟ ਹੀ ਬੁਲਾਉਂਦਾ, ਮੈਨੂੰ ਵੀ ਉਸ ਤੋਂ ਡਰ ਜਿਹਾ ਲੱਗਦਾ। ਉਹ ਮੇਰੇ ਤੋਂ ਛੇ ਸਾਲ ਵੱਡਾ ਸੀ। ਮੇਰੀ ਨਣਦ ਜਦੋਂ ਸਕੂਲ ਜਾਂਦੀ ਤਾਂ ਮੇਰਾ ਵੀ ਦਿਲ ਕਰਦਾ ਵਰਦੀ ਸਵਾਉਣ ਨੂੰ, ਪਰ ਮੈਂ ਵਰਦੀ ਕਰਨੀ ਵੀ ਕੀ ਸੀ, ਮੇਰੀ ਪੜ੍ਹਾਈ ਤਾਂ ਬਹੁਤ ਪਿੱਛੇ ਰਹਿ ਗਈ ਸੀ। ਬੇਬੇ ਨੇ ਗੁਰਸ਼ਰਨ ਨੂੰ ਵਿੱਚ ਦੀ ਬਿਲਕੁਲ ਨਾ ਟੋਕਿਆ ਤੇ ਗੁਰਸ਼ਰਨ ਸਭ ਗੁਬਾਰ ਕੱਢ ਦੇਣਾ ਚਾਹੁੰਦੀ ਸੀ। ਉਹ ਅੱਗੇ ਬੇਬੇ ਨੂੰ ਦੱਸਣ ਲੱਗੀ ਕਿ ਦੂਜੇ ਸਾਲ ਮੇਰਾ ਪੈਰ ਭਾਰੀ ਹੋ ਗਿਆ। ਸਭ ਖੁਸ਼ ਸਨ। ਮੇਰਾ ਭਰਾ ਤੇ ਮੇਰੀ ਮਾਂ ਮੈਨੂੰ ਲੈਣ ਆਏ। ਉਹਨਾਂ ਨੂੰ ਮਨ੍ਹਾ ਕਰ ਦਿੱਤਾ ਕਿ ਉੱਥੇ ਦੇਖਭਾਲ ਕਰਨੀ ਔਖੀ ਹੋਊ। ਉਹ ਮਿਲ ਕੇ ਮੁੜ ਗਏ। ਮੈਂ ਆਪਣੀ ਪਹਿਲੀ ਬੱਚੀ ਨੂੰ ਜਨਮ ਦਿੱਤਾ। ਸਭ ਨੇ ਖੁਸ਼ੀ ਕੀਤੀ, ਪਰ ਮੇਰੇ ਘਰ ਵਾਲੇ ਦਾ ਵਿਵਹਾਰ ਉਵੇਂ ਹੀ ਸੀ। ਉਹ ਸਭ ਨਾਲ ਹੱਸ ਕੇ ਬੋਲਦਾ, ਪਰ ਮੇਰੇ ਲਈ ਉਸ ਅੰਦਰ ਪਤਾ ਨਹੀਂ ਕੀ ਸੀ। ਮੇਰੀ ਨਣਦ ਨੇ ਵੀ ਬਾਰ੍ਹਵੀਂ ਕਰਨ ਤੋਂ ਬਾਅਦ ਬੀ ਏ ਵਿੱਚ ਦਾਖਲਾ ਲੈ ਲਿਆ। ਕਾਲਜ ਦੂਰ ਹੋਣ ਕਾਰਨ ਉਹ ਹੋਸਟਲ ਚਲੀ ਗਈ। ਜਦੋਂ ਆਉਂਦੀ ਉਸਦੇ ਨਿੱਕੇ ਤੋਂ ਨਿੱਕਾ ਕੰਮ ਵੀ ਮੈਂ ਕਰਦੀ। ਜੇ ਮੇਥੋਂ ਕਦੇ ਕੁਛ ਰਹਿ ਜਾਂਦਾ ਤਾਂ ਉਹ ਬਹੁਤ ਬੋਲਦੀ। ਅੱਗੋਂ ਮੇਰੀ ਸੱਸ ਕਹਿੰਦੀ, ਧੀਏ ਤੂੰ ਚੁੱਪ ਰਿਹਾ ਕਰ, ਇਹ ਤਾਂ ਨਿਆਣੀ ਆ, ਐਵੇਂ ਬੋਲਦੀ ਰਹਿੰਦੀ ਆ। ਮੈਂ ਕੁਝ ਨਾ ਕਹਿੰਦੀ, ਬਸ ਆਹੀ ਸੋਚਦੀ ਕਿ ਪੜ੍ਹ ਲਿਖ ਕੇ ਤਾਂ ਬੰਦੇ ਦਾ ਮਨ ਨੀਵਾਂ ਹੁੰਦਾ, ਬੋਲਣ ਦੀ ਅਕਲ ਆਉਂਦੀ ਹੈ, ਪਰ ਇਹ ਤਾਂ ਉੱਪਰ ਜਾਣ ਦੀ ਬਜਾਏ ਨੀਚੇ ਨੂੰ ਆ ਰਹੀ ਆ।
ਚਲੋ, ਮੈਂ ਇਸ ਗੱਲ ਤੇ ਧਿਆਨ ਨਾ ਦਿੰਦੀ, ਪਰ ਹੁਣ ਮੈਨੂੰ ਫਿਕਰ ਇਸ ਗੱਲ ਦਾ ਸੀ, ਜਦੋਂ ਵੀ ਕੱਪੜੇ ਧੋਂਦੀ ਤਾਂ ਮੇਰੇ ਘਰ ਵਾਲੇ ਦੀ ਜੇਬ ਵਿੱਚੋਂ ਸਿਗਰਟ ਨਿਕਲਦੀ, ਕਦੇ ਅਫੀਮ। ਮੈਂ ਆਪਣੀ ਸੱਸ ਨੂੰ ਦੱਸਦੀ, ਉਹ ਗੱਲ ਨੂੰ ਰੌਲੇ ਵਿੱਚ ਰਲਾ ਦਿੰਦੀ। ਮੈਂ ਗੱਲ ਨੂੰ ਮੇਰੀ ਮਾਂ ਨੂੰ ਦੱਸਿਆ। ਉਸਨੇ ਮੇਰੀ ਸੱਸ ਨੂੰ ਪੁੱਛਿਆ ਤਾਂ ਕਹਿੰਦੀ, ਪਹਿਲਾਂ ਤਾਂ ਕਦੇ ਮੈਂ ਦੇਖਿਆ ਨਹੀਂ, ਹੁਣ ਥੋੜ੍ਹਾ ਬਹੁਤ ਲੱਗ ਗਿਆ ਹੋਣਾ, ਕੋਈ ਨਾ ਹਟ ਜੂ, ਕਹਿ ਕੇ ਆਪਣੇ ਕੰਮ ਲੱਗ ਗਈ। ਅਸੀਂ ਦੋਵੇਂ ਮਾਵਾਂ ਧੀਆਂ ਇੱਕ ਦੂਜੇ ਦੇ ਮੂੰਹ ਵੱਲ ਵੇਖਦੀਆਂ ਰਹਿ ਗਈਆਂ ਕਿ ਕਿੰਨਾ ਆਮ ਜਿਹਾ ਬਣਾ ਕੇ ਕਹਿ ਦਿੱਤਾ। ਅੱਗੇ ਗੁਰਸ਼ਰਨ ਬੇਬੇ ਨੂੰ ਦੱਸਦੀ ਹੈ ਕਿ ਮੇਰੀ ਜੋਤ ਹਜੇ ਡੇਢ ਸਾਲ ਦੀ ਸੀ ਕਿ ਮੈਂ ਫੇਰ ਪ੍ਰੈਗਨੈਂਟ ਹੋ ਗਈ। ਦੂਜੀ ਵੀ ਕੁੜੀ ਹੋਈ। ਘਰੇ ਸਭ ਦੇ ਮੂੰਹ ਉਤਰ ਗਏ। ਮੇਰੀ ਮਾਂ ਮਹੀਨਾ ਕੁ ਮੇਰੇ ਕੋਲ ਰਹੀ। ਭਰਾ ਵਿਆਹਿਆ ਗਿਆ ਸੀ ਤਾਂ ਇਸ ਵਾਰ ਮੇਰੀ ਮਾਂ ਮੇਰੇ ਕੋਲ ਸੀ। ਮੇਰੇ ਵਿੱਚ ਕਾਫੀ ਕਮਜ਼ੋਰੀ ਆ ਗਈ ਸੀ ਕਿਉਂਕਿ ਦੋਵੇਂ ਵਾਰ ਵੱਡੇ ਆਪਰੇਸ਼ਨ ਹੋਏ। ਮਾਂ ਦੇ ਜਾਣ ਪਿੱਛੋਂ ਹੌਲੀ-ਹੌਲੀ ਕੰਮ ਕਰਦੀ। ਮੇਰੀ ਸੱਸ ਦਾ ਵਿਵਹਾਰ ਮੇਰੇ ਲਈ ਬਦਲਦਾ ਜਾ ਰਿਹਾ ਸੀ। ਮੇਰਾ ਘਰ ਵਾਲਾ ਦੋ ਦੋ ਦਿਨ ਘਰ ਨਾ ਆਉਂਦਾ। ਬੀ ਏ ਕਰਵਾਉਣ ਪਿੱਛੋਂ ਮੇਰੀ ਨਣਦ ਦਾ ਵੀ ਵਿਆਹ ਕਰ ਦਿੱਤਾ। ਜਦੋਂ ਮੇਰੀ ਜੋਤ ਛੇ ਤੇ ਮਨੂ ਪੰਜ ਸਾਲ ਦੀਆਂ ਹੋਈਆਂ, ਮੇਰਾ ਕਦੇ-ਕਦੇ ਬੜਾ ਦਿਲ ਕਰਦਾ ਕਿ ਇਹਨਾਂ ਦੀਆਂ ਦੋ ਦੋ ਗੁੱਤਾਂ ਕਰਾਂ। ਜੇ ਕਦੇ ਕਰ ਦਿੰਦੀ ਤਾਂ ਮੇਰੀ ਸੱਸ ਢਾਹ ਕੇ ਜੂੜਾ ਕਰ ਦਿੰਦੀ। ਉਹਨਾਂ ਦੇ ਮੁੰਡਿਆਂ ਵਾਲੇ ਕੱਪੜੇ ਪਾਉਂਦੇ। ਰੋਜ਼ ਮੈਨੂੰ ਮੁੰਡਾ ਨਾ ਹੋਣ ਦੇ ਤਾਨੇ ਮਿਲਦੇ ਕਿ ਸਾਡੀ ਦੇਹਲੀ ਕਿਵੇਂ ਵਧੂ, ਐਨੀ ਜ਼ਮੀਨ ਜਾਇਦਾਦ ਅਸੀਂ ਬੇਗਾਨੇ ਪੁੱਤਾਂ ਨੂੰ ਸਮਾਵਾਂਗੇ। ਮੈਂ ਦੁਬਾਰਾ ਮਾਂ ਨਹੀਂ ਸੀ ਬਣ ਸਕਦੀ। ਅੰਦਰੋਂ ਬਹੁਤ ਕਮਜ਼ੋਰ ਹੋ ਗਈ ਤੇ ਡਾਕਟਰ ਨੇ ਵੀ ਕਿਹਾ ਕਿ ਮੇਰੀ ਜਾਨ ਨੂੰ ਖਤਰਾ ਹੋ ਸਕਦਾ ਹੈ। ਐਵੇਂ ਦਿਨ ਲੰਘਦੇ ਗਏ। ਕੁੜੀਆਂ ਸਕੂਲ ਪਾ ਦਿੱਤੀਆਂ ਸੀ। ਮੇਰੀ ਮਾਂ ਆ ਕੇ ਮਿਲ ਜਾਂਦੀ। ਮੈਨੂੰ ਪਤਾ ਹੀ ਨਹੀਂ ਕਿੰਨਾ ਸਮਾਂ ਹੋ ਗਿਆ ਸੀ ਆਪਣੇ ਪੇਕੇ ਗਈ ਨੂੰ। ਵੈਸੇ ਤਾਂ ਮੇਰੀ ਨਣਦ ਮੈਨੂੰ ਘੱਟ ਹੀ ਬੁਲਾਉਂਦੀ ਸੀ, ਪਰ ਕਈ ਦਿਨਾਂ ਤੋਂ ਉਸਦਾ ਵਿਵਹਾਰ ਕੁਝ ਵੱਖਰਾ ਸੀ। ਮੈਨੂੰ ਫੋਨ 'ਤੇ ਵੀ ਪੁੱਛਦੀ ਮੈਂ ਕਿਵੇਂ ਆਂ, ਸਿਹਤ ਕਿਵੇਂ ਆ। ਥੋੜ੍ਹੇ ਦਿਨਾਂ ਬਾਅਦ ਘਰ ਆਈ ਤਾਂ ਮੈਨੂੰ ਵਧੀਆ ਢੰਗ ਨਾਲ ਬੁਲਾਇਆ। ਮੈਂ ਹੈਰਾਨ ਸੀ। ਸ਼ਾਮ ਜਿਹੇ ਨੂੰ ਰੋਟੀ ਵਗੈਰਾ ਖਾ ਕੇ ਉਹ ਤੇ ਮੇਰੀ ਸੱਸ ਰਸੋਈ ਵਿੱਚ ਆ ਗਈਆਂ। ਮੈਂ ਉੱਥੇ ਕੰਮ ਕਰਦੀ ਸੀ। ਗੱਲਾਂ ਕਰਨ ਲੱਗੀਆਂ ਤੇ ਮੇਰੀ ਨਣਦ ਕਹਿਣ ਲੱਗੀ ਕਿ ਹੁਣ ਤਾਂ ਕੁੜੀਆਂ ਵੀ ਵੱਡੀਆਂ ਹੋਣ ਲੱਗੀਆਂ ਤੇ ਤੈਨੂੰ ਵੀ ਡਾਕਟਰ ਨੇ ਜਵਾਬ ਦੇਤਾ। ਮੈਨੂੰ ਤਾਂ ਕਦੇ-ਕਦੇ ਬਹੁਤ ਫਿਕਰ ਹੋ ਜਾਂਦੀ ਆ। ਮੰਨਦੀ ਆਂ ਕੁੜੀਆਂ ਵੀ ਘੱਟ ਨਹੀਂ ਹੁੰਦੀਆਂ, ਪਰ ਮੁੰਡਿਆਂ ਦੀ ਜਗ੍ਹਾ ਕਿੱਥੇ ਲੈ ਸਕਦੀਆਂ ਨੇ। ਇਹ ਕੁੱਲ ਨੂੰ ਤਾਂ ਅੱਗੇ ਵਧਾਉਂਦੀਆਂ ਨੇ, ਪਰ ਬੇਗਾਨੇ ਘਰ ਜਾ ਕੇ ਮੇਰੇ ਭਰਾ ਦੀ ਦੇਹਲੀ ਤਾਂ ਨਾ ਵਧੀ। ਮੇਰੇ ਵੱਲ ਇਸ਼ਾਰਾ ਕਰਕੇ, ਭਾਬੀ ਆਪਾਂ ਵੀਰੇ ਦਾ ਦੂਜਾ ਵਿਆਹ ਕਰ ਦਿੰਨੇ ਆਂ। ਹੈਗੀ ਇੱਕ ਕੁੜੀ ਮੇਰੀ ਨਿਗਾਹ 'ਚ, ਸਾਊ ਆ, ਰਲ ਕੇ ਰਹੂ ਤੇਰੇ ਨਾਲ। ਅਸੀਂ ਵੀਰੇ ਤੋਂ ਤਾਂ ਪੁੱਛ ਲਿਆ, ਬਸ ਤੈਨੂੰ ਪੁੱਛ ਰਹੇ ਸੀ। ਉਹਦੀਆਂ ਗੱਲਾਂ ਸੁਣ ਕੇ ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਰਹੀ ਸੀ ਤੇ ਮੈਨੂੰ ਤਾਂ ਫਿਰ ਸੁਣਨੋਂ ਹੀ ਬੰਦ ਹੋ ਗਿਆ।
ਉਹ ਦੋਵੇਂ ਪਤਾ ਹੀ ਨਹੀਂ ਕੀ ਕੀ ਬੋਲੀ ਗਈਆਂ। ਮੇਰੇ ਤੋਂ ਪਤਾ ਨਹੀਂ ਕਦੋਂ ਹੰਗੂਰਾ ਭਰਾ ਲਿਆ, ਮੈਨੂੰ ਵੀ ਨਾ ਪਤਾ ਲੱਗਾ। ਚਲੋ ਪੰਜ ਛੇ ਦਿਨਾਂ ਵਿੱਚ ਵਿਆਹ ਲਿਆਏ। ਮੇਰੀ ਤੇ ਮੇਰੀਆਂ ਕੁੜੀਆਂ ਦੀ ਇੱਜ਼ਤ ਦਾ ਦਰਜਾ ਹੋਰ ਘਟ ਗਿਆ। ਸਾਲ ਵਿੱਚ ਹੀ ਮੁੰਡਾ ਹੋ ਗਿਆ। ਮੈਨੂੰ ਤਾਂ ਨੌਕਰਾਣੀ ਤੋਂ ਵੀ ਥੱਲੇ ਦਾ ਦਰਜਾ ਮਿਲਦਾ ਸੀ। ਸਭ ਬਦਲ ਗਏ। ਮੇਰੀਆਂ ਕੁੜੀਆਂ ਪਿਓ ਦੇ ਪਿਆਰ ਨੂੰ ਤਰਸ ਰਹੀਆਂ ਸੀ। ਐਵੇਂ ਦਿਨ ਕੱਟੀ ਕਰ ਰਹੀ ਸੀ। ਜਿਸ ਦਾ ਜੀਅ ਕਰਦਾ ਮੈਨੂੰ ਕੁਝ ਵੀ ਕਹਿ ਦਿੰਦਾ, ਜਿਵੇਂ ਮੈਨੂੰ ਤਾਂ ਦਰਦ ਹੀ ਨਹੀਂ ਸੀ ਹੁੰਦਾ। ਜਦੋਂ ਮੇਰੀਆਂ ਧੀਆਂ ਨੂੰ ਦੁਤਕਾਰਦੇ ਮੈਂ ਧੁਰੋਂ ਅੰਦਰੋਂ ਟੁੱਟ ਜਾਂਦੀ, ਪਰ ਕਰ ਵੀ ਕੀ ਸਕਦੀ ਸੀ। ਇੱਕ ਦਿਨ ਸੁਖਜੋਤ, ਮੇਰੇ ਘਰ ਵਾਲੇ ਦੀ ਦੂਜੀ ਪਤਨੀ ਜਾਨੀ ਮੇਰੀ ਸੌਕਣ ਨੇ ਪਤਾ ਨਹੀਂ ਕੀ ਕਿਹਾ। ਜਦੋਂ ਮੈਂ ਰੋਜ਼ ਵਾਂਗ ਰੋਟੀ ਫੜਾਉਣ ਗਈ, ਥਾਲੀ ਫੜ ਕੇ ਮੇਰੇ ਪੈਰਾਂ ਵਿੱਚ ਮਾਰੀ ਤੇ ਮੈਨੂੰ ਬਾਹੋਂ ਫੜ ਗੇਟ ਤੋਂ ਬਾਹਰ ਕੱਢਤਾ ਤੇ ਨਾਲ ਹੀ ਮੇਰੀਆਂ ਧੀਆਂ ਨੂੰ। ਮੈਂ ਕਹਿ ਰਹੀ ਸੀ ਕਿ ਮੈਨੂੰ ਮੇਰੀ ਗਲਤੀ ਤਾਂ ਦੱਸ ਦਿਓ, ਮੈਂ ਆਪਣੀਆਂ ਧੀਆਂ ਨੂੰ ਲੈ ਕੇ ਕਿੱਥੇ ਜਾਵਾਂ। ਮੇਰੀ ਸੱਸ ਨੇ ਦਰਵਾਜ਼ਾ ਬੰਦ ਕਰ ਦਿੱਤਾ। ਆਲੇ ਦੁਆਲੇ ਗੁਆਂਢੀ ਬਾਹਰ ਨਿਕਲ ਕੇ ਦੇਖ-ਦੇਖ ਅੰਦਰ ਵੜ ਗਏ। ਕਿਸੇ ਨੇ ਤਰਸ ਨਾ ਖਾਧਾ। ਅਸੀਂ ਤਿੰਨੇ ਸਾਰੀ ਰਾਤ ਦਰਵਾਜ਼ੇ ਅੱਗੇ ਬੈਠੀਆਂ ਰਹੀਆਂ ਤੇ ਮੈਂ ਸਵੇਰੇ ਆਪਣੀਆਂ ਧੀਆਂ ਨੂੰ ਲੈ ਕੇ ਆਪਣੇ ਪੇਕੇ ਜਾ ਰਹੀ ਸੀ ਤਾਂ ਰਸਤੇ ਵਿੱਚ ਡਿੱਗ ਪਈ। ਉਹ ਤਾਂ ਵਾਹਿਗੁਰੂ ਨੇ ਤੁਹਾਨੂੰ ਭੇਜ ਦਿੱਤਾ, ਨਹੀਂ ਤਾਂ ਕਿਸੇ ਨੇ ਨਹੀਂ ਸੀ ਪੁੱਛਣਾ। ਧੀਏ, ਮੈਨੂੰ ਵੀ ਵਾਹਿਗੁਰੂ ਨੇ ਹੀ ਮੱਤ ਦਿੱਤੀ, ਨਹੀਂ ਮੈਂ ਤਾਂ ਲੇਟ ਹੀ ਮੁੜਦੀ ਹਾਂ ਗੁਰੂ ਘਰੋਂ। ਅੱਜ ਕੁਝ ਸਮਾਨ ਭੁੱਲ ਗਈ ਸੀ ਘਰ, ਉਹੀ ਲੈਣ ਆਈ ਸੀ। ਉਸ ਬਜ਼ੁਰਗ ਔਰਤ ਨੇ ਕਿਹਾ। ਪਰਮਾਤਮਾ ਸਭ ਜਾਣੀ ਜਾਣ ਹੈ ਧੀਏ, ਤੂੰ ਫਿਕਰ ਨਾ ਕਰ। ਵਧੀਆ ਉਹਨਾਂ ਨੇ ਆਪ ਹੀ ਉਸ ਨਰਕ ਵਿੱਚੋਂ ਤੈਨੂੰ ਕੱਢ ਦਿੱਤਾ, ਸਭ ਠੀਕ ਹੋ ਜੂ, ਤੂੰ ਫਿਕਰ ਨਾ ਕਰ। ਤੁਸੀਂ ਆਰਾਮ ਕਰੋ, ਮੈਂ ਕੰਮ ਜਾਣਾ ਸ਼ਹਿਰ। ਬੇਬੇ ਇਹ ਕਹਿ ਕੇ ਚਲੀ ਗਈ। ਕੁੜੀਆਂ ਤਾਂ ਪਹਿਲਾਂ ਹੀ ਸੌਂ ਗਈਆਂ ਸੀ, ਗੁਰਸ਼ਰਨ ਵੀ ਸੌਂ ਗਈ। ਗੁਰਸ਼ਰਨ ਉੱਠੀ ਤਾਂ ਸ਼ਾਮ ਹੋ ਚੁੱਕੀ ਸੀ। ਬੇਬੇ ਵੀ ਥੋੜ੍ਹੇ ਟਾਈਮ ਪਹਿਲਾਂ ਹੀ ਘਰ ਆਈ ਸੀ। ਬੇਬੇ, ਜਿਸ ਦਾ ਨਾਂ ਹਰਜੀਤ ਕੌਰ ਹੈ, ਜੋ ਕਿ ਪੈਂਹਠ ਕੁ ਸਾਲਾਂ ਦੀ ਔਰਤ ਹੈ, ਉਹ ਰਿਟਾਇਰਡ ਵਕੀਲ ਹੈ। ਹੁਣ ਉਸਦਾ ਇੱਕ ਐਨ ਜੀ ਓ ਹੈ, ਜਿਸ ਵਿੱਚ ਉਹ ਬੇਸਹਾਰਾ ਲੋਕਾਂ ਦੀ ਮਦਦ ਕਰਦੀ ਹੈ। ਉਸਦੇ ਦੋ ਮੁੰਡੇ ਹਨ, ਵੱਡਾ ਜੱਜ ਤੇ ਛੋਟਾ ਵਕੀਲ ਹੈ। ਦੋਵੇਂ ਵਿਆਹੇ ਹੋਏ ਨੇ। ਵੱਡੇ ਦੀ ਘਰਵਾਲੀ ਵਕੀਲ ਹੈ ਤੇ ਛੋਟੇ ਦੀ ਆਈ ਪੀ ਐਸ। ਪਿੰਡ ਵਿੱਚ ਉਹਨਾਂ ਦਾ ਪਰਿਵਾਰ ਵਕੀਲਾਂ ਦਾ ਲਾਣਾ ਵੱਜਦਾ ਹੈ। ਹਰਜੀਤ ਕੌਰ ਨੂੰ ਸਾਰੇ ਬੀਜੀ ਕਹਿ ਕੇ ਬੁਲਾਉਂਦੇ ਨੇ। ਹਰਜੀਤ ਕੌਰ ਅੰਦਰ ਆਈ ਤੇ ਹੱਥ ਵਿੱਚ ਗੁਰਸ਼ਰਨ ਲਈ ਕੱਪੜੇ ਸਨ। ਉਸ ਨੂੰ ਕਿਹਾ ਕਿ ਨਹਾ ਲਵੇ ਤੇ ਆ ਕੇ ਰੋਟੀ ਖਾ ਲਵੇ। ਹਰਜੀਤ ਕੌਰ ਨੇ ਘਰ ਸਭ ਨੂੰ ਗੁਰਸ਼ਰਨ ਬਾਰੇ ਦੱਸ ਦਿੱਤਾ ਸੀ। ਗੁਰਸ਼ਰਨ ਜਦੋਂ ਡਾਈਨਿੰਗ ਟੇਬਲ ਤੇ ਆਈ ਤਾਂ ਹਰਜੀਤ ਕੌਰ ਨੇ ਉਸ ਨੂੰ ਆਪਣੇ ਸਾਰੇ ਪਰਿਵਾਰ ਨਾਲ ਮਿਲਾਇਆ। ਸਭ ਨੇ ਗੁਰਸ਼ਰਨ ਨੂੰ ਬਹੁਤ ਸਤਿਕਾਰ ਦਿੱਤਾ।
ਗੁਰਸ਼ਰਨ ਭਾਵੇਂ ਉਹਨਾਂ ਨੂੰ ਨਹੀਂ ਜਾਣਦੀ ਸੀ, ਪਰ ਫਿਰ ਵੀ ਉਸਨੂੰ ਉੱਥੇ ਇੱਕ ਸਕੂਨ ਜਿਹਾ ਮਿਲ ਰਿਹਾ ਸੀ। ਉਹਨਾਂ ਨੇ ਰੋਟੀ ਖਾਧੀ, ਬਾਅਦ ਵਿੱਚ ਸਾਰੇ ਗੱਲਾਂ ਮਾਰਨ ਲੱਗ ਪਏ। ਹਰਜੀਤ ਕੌਰ ਨੇ ਦੱਸਿਆ, ਉਹਨਾਂ ਦਾ ਐਨ ਜੀ ਓ ਹੈ ਤੇ ਨਾਲ ਹੀ ਇੱਕ ਬੁਟੀਕ ਹੈ। ਬੇਸਹਾਰਾ ਔਰਤਾਂ ਉੱਥੇ ਬੁਟੀਕ ਵਿੱਚ ਕੰਮ ਕਰਦੀਆਂ ਨੇ ਤੇ ਨਾਲੇ ਉੱਥੇ ਹੀ ਕਮਰੇ ਬਣੇ ਹੋਏ ਨੇ, ਉੱਥੇ ਹੀ ਰਹਿੰਦੀਆਂ ਨੇ। ਧੀਏ, ਤੂੰ ਆਪਣੇ ਪੇਕੇ ਰਹਿਣਾ ਤਾਂ ਅਸੀਂ ਛੱਡ ਆਵਾਂਗੇ ਤੇ ਬੁਟੀਕ ਵਿੱਚ ਕੰਮ ਲੱਗ ਜਾਵੀਂ। ਗੁਰਸ਼ਰਨ ਨੂੰ ਸਿਲਾਈ ਕਢਾਈ ਵਧੀਆ ਆਉਂਦੀ ਸੀ, ਪਰ ਗੁਰਸ਼ਰਨ ਨੇ ਕਿਹਾ ਕਿ ਉਹ ਪੇਕੇ ਮਿਲ ਕੇ ਆ ਜਾਵੇਗੀ, ਪਰ ਉੱਥੇ ਹੀ ਰਹਿ ਲਊ ਜਿੱਥੇ ਹੋਰ ਔਰਤਾਂ ਰਹਿੰਦੀਆਂ ਨੇ। ਮੈਂ ਆਪਣੇ ਪੇਕਿਆਂ 'ਤੇ ਬੋਝ ਨਹੀਂ ਬਣਨਾ। ਗੁਰਸ਼ਰਨ ਇੱਕ ਵਾਰ ਆਪਣੇ ਪਿੰਡ ਜਾ ਕੇ ਮਿਲ ਆਈ। ਆ ਕੇ ਆਪਣਾ ਕੰਮ ਸ਼ੁਰੂ ਕਰ ਦਿੱਤਾ। ਕੁੜੀਆਂ ਨਾਲ ਹੀ ਸਰਕਾਰੀ ਸਕੂਲ ਵਿੱਚ ਲਾ ਦਿੱਤੀਆਂ। ਹਰਜੀਤ ਕੌਰ ਨੇ ਆਪਣੇ ਮੁੰਡੇ ਨੂੰ ਕਹਿ ਕੇ ਉਸਦੇ ਸਹੁਰਿਆਂ 'ਤੇ ਕੇਸ ਕਰਵਾਤਾ। ਗੁਰਸ਼ਰਨ ਬਹੁਤ ਮਿਹਨਤ ਕਰਦੀ। ਹਰਜੀਤ ਕੌਰ ਨੇ ਇੱਕ ਦਿਨ ਗੁਰਸ਼ਰਨ ਨੂੰ ਕਿਹਾ ਕਿ ਉਹ ਆਪਣੀ ਪੜ੍ਹਾਈ ਵੀ ਦੁਬਾਰਾ ਸ਼ੁਰੂ ਕਰ ਸਕਦੀ ਹੈ, ਪੜ੍ਹਨ ਦੀ ਕੋਈ ਉਮਰ ਨਹੀਂ ਹੁੰਦੀ। ਬੀਜੀ ਦੇ ਕਹਿਣ 'ਤੇ ਉਸਨੇ ਗਿਆਰ੍ਹਵੀਂ ਕਲਾਸ ਲਈ ਪ੍ਰਾਈਵੇਟ ਫੀਸ ਭਰ ਦਿੱਤੀ। ਗੁਰਸ਼ਰਨ ਆਪਣਾ ਕੰਮ ਵੀ ਕਰਦੀ, ਨਾਲ ਪੜ੍ਹਦੀ ਵੀ ਤੇ ਬੱਚਿਆਂ ਨੂੰ ਵੀ ਸੰਭਾਲਦੀ। ਦੋ ਸਾਲ ਲੰਘ ਚੁੱਕੇ ਸੀ। ਗੁਰਸ਼ਰਨ ਦੇ ਕੇਸ ਨਿਬੜਨ 'ਤੇ ਉਸਨੂੰ ਉਸਦੇ ਹਿੱਸੇ ਦੇ ਪੈਸੇ ਮਿਲ ਗਏ ਸੀ ਤੇ ਉਹ ਉਸਨੇ ਜਮ੍ਹਾਂ ਵੀ ਕਰਵਾ ਦਿੱਤੇ। ਦੋ ਸਾਲਾਂ ਵਿੱਚ ਬੁਟੀਕ ਦੇ ਕੰਮ ਵਿੱਚ ਉਹ ਮਾਹਰ ਹੋ ਗਈ ਸੀ। ਉਸਨੇ ਬੀ ਏ ਵਿੱਚ ਫੀਸ ਭਰ ਦਿੱਤੀ। ਵਧੀਆ ਨੰਬਰਾਂ ਨਾਲ ਪਾਸ ਹੋ ਰਹੀ ਸੀ। ਜਿਵੇਂ-ਜਿਵੇਂ ਦਿਨ ਬੀਤਦੇ ਗਏ, ਗੁਰਸ਼ਰਨ ਦਾ ਆਤਮ ਵਿਸ਼ਵਾਸ ਬਹੁਤ ਵਧਣ ਲੱਗਿਆ ਸੀ। ਉਹ ਹਰਜੀਤ ਕੌਰ ਦਾ ਬਹੁਤ ਧੰਨਵਾਦ ਕਰਦੀ, ਕਿਉਂਕਿ ਉਸਦੀ ਜ਼ਿੰਦਗੀ ਬਦਲਣ ਵਿੱਚ ਹਰਜੀਤ ਕੌਰ ਦਾ ਬਹੁਤ ਵੱਡਾ ਰੋਲ ਸੀ। ਉੱਧਰ ਉਸਦੇ ਸਹੁਰਿਆਂ ਦੀ ਦਿਨੋਂ-ਦਿਨ ਹਾਲਤ ਵਿਗੜਦੀ ਜਾ ਰਹੀ ਸੀ। ਉਹਨਾਂ ਦੇ ਘਰ ਮੁੰਡਾ ਹੋਇਆ। ਜਿਸ ਜ਼ਮੀਨ ਜਾਇਦਾਦ ਦਾ ਸਾਰਾ ਦਿਨ ਗੁਰਸ਼ਰਨ ਨੂੰ ਤਾਅਨਾ ਮਿਲਦਾ ਸੀ, ਉਹ ਤਾਂ ਸੁਰਜੀਤ ਭਾਵ ਗੁਰਸ਼ਰਨ ਦੇ ਘਰ ਵਾਲੇ ਨੇ ਨਸ਼ਿਆਂ ਦੇ ਲੇਖੇ ਲਾ ਦਿੱਤੀ ਸੀ। ਹੁਣ ਘਰ ਦੇ ਚਿਰਾਗ ਖਾਤਰ ਜ਼ਮੀਨ ਦਾ ਇੱਕ ਖੁੱਡ ਵੀ ਨਹੀਂ ਸੀ ਬਚਿਆ। ਗੁਰਸ਼ਰਨ ਨੇ ਹੌਲੀ-ਹੌਲੀ ਪੈਸੇ ਜੋੜ ਕੇ ਆਪਣੇ ਲਈ ਬੁਟੀਕ ਖੋਲ੍ਹ ਲਈ। ਪੜ੍ਹਨ ਦਾ ਉਸਨੂੰ ਬਹੁਤ ਫਾਇਦਾ ਹੋ ਰਿਹਾ ਸੀ। ਹਰ ਚੀਜ਼ ਨੂੰ ਸਮਝਣ ਵਿੱਚ ਸੌਖ ਹੁੰਦੀ। ਉਸਨੇ ਆਪਣੀ ਗ੍ਰੈਜੂਏਸ਼ਨ ਪੂਰੀ ਕਰ ਲਈ। ਕੁਝ ਉਸ ਕੋਲ ਜਮ੍ਹਾਂ ਸੀ ਪੈਸੇ, ਕੁਝ ਹੋਰ ਜੋੜ ਕੇ ਆਪਣੇ ਲਈ ਘਰ ਵੀ ਲੈ ਲਿਆ। ਉਸ ਵਿੱਚ ਹੀ ਬੁਟੀਕ ਦਾ ਕੰਮ ਖੋਲ੍ਹਿਆ। ਉਸ ਦੀਆਂ ਕੁੜੀਆਂ ਵੀ ਪੜ੍ਹਾਈ ਵਿੱਚ ਬਹੁਤ ਵਧੀਆ ਸਨ। ਉਸ ਦੀ ਮਾਂ ਵੀ ਉਸ ਕੋਲ ਆ ਕੇ ਰਹਿਣ ਲੱਗੀ, ਕਿਉਂਕਿ ਇਕੱਲੀ ਨੂੰ ਰਹਿਣਾ ਔਖਾ ਸੀ। ਇੱਕ ਦਿਨ ਦੋਵੇਂ ਮਾਵਾਂ ਧੀਆਂ ਗੱਲਾਂ ਕਰ ਰਹੀਆਂ ਸੀ ਕਿ ਉਹਨਾਂ ਨੇ ਕੀ ਕੁਝ ਨਹੀਂ ਝੱਲਿਆ, ਪਰ ਆਖਿਰਕਾਰ ਸੱਚ ਨੇ ਤਾਂ ਜਿੱਤਣਾ ਹੀ ਹੁੰਦਾ ਤੇ ਸੱਚ ਦੀ ਜਿੱਤ ਹੋਈ।
ਅੱਜ ਗੁਰਸ਼ਰਨ ਕੋਲ ਜੋ ਕੁਝ ਵੀ ਸੀ, ਆਪਣੀ ਮਿਹਨਤ ਦੇ ਸਿਰ ਤੇ ਸੀ। ਹਾਂ, ਇੱਕ ਵਾਰ ਉਹ ਹਾਰ ਗਈ ਸੀ, ਪਰ ਹਰਜੀਤ ਕੌਰ ਉਸ ਲਈ ਰੱਬ ਬਣ ਕੇ ਆਈ। ਹਰਜੀਤ ਕੌਰ ਤੇ ਹੋਰ ਐਨ ਜੀ ਓ ਦੇ ਲੋਕਾਂ ਨੇ ਗੁਰਸ਼ਰਨ ਨੂੰ ਸਨਮਾਨਿਤ ਵੀ ਕੀਤਾ, ਕਿਉਂਕਿ ਅੱਜ ਉਹ ਆਪਣੀ ਮਿਹਨਤ ਸਦਕਾ ਆਪਣੇ ਪੈਰਾਂ ਤੇ ਖੜ੍ਹੀ ਸੀ। ਗੁਰਸ਼ਰਨ ਨੂੰ ਸਟੇਜ ਤੇ ਜਦੋਂ ਦੋ ਸ਼ਬਦ ਬੋਲਣ ਲਈ ਕਿਹਾ ਤਾਂ ਉਹ ਬੋਲੀ ਕਿ ਹਾਂ, ਇੱਕ ਵਾਰ ਤਾਂ ਮੈਂ ਹਾਰ ਗਈ ਸੀ, ਪਰ ਉਹ ਹਾਰ ਕੁਝ ਕੁ ਪਲਾਂ ਦੀ ਸੀ। ਸੱਚ ਤੇ ਇਮਾਨਦਾਰੀ ਕਦੇ ਨਹੀਂ ਹਾਰਦੀਆਂ। ਰੱਬ ਕਿਸੇ ਨਾ ਕਿਸੇ ਨੂੰ ਜ਼ਰੂਰ ਭੇਜਦਾ ਮਦਦ ਲਈ, ਜਿਵੇਂ ਮੇਰੇ ਲਈ ਹਰਜੀਤ ਕੌਰ ਜੀ ਆਏ। ਬਸ ਆਪਣੀ ਮਿਹਨਤ ਤੇ ਵਿਸ਼ਵਾਸ ਰੱਖੋ। ਉਸਦੇ ਬੋਲਣ ਤੋਂ ਬਾਅਦ ਹਾਲ ਤਾੜੀਆਂ ਨਾਲ ਗੂੰਜ ਉੱਠਿਆ। ਗੁਰਸ਼ਰਨ ਦੀਆਂ ਅੱਖਾਂ ਨਮ ਸੀ, ਪਰ ਅੱਜ ਖੁਸ਼ੀ ਦੇ ਕਾਰਨ। ਗੁਰਸ਼ਰਨ ਵਰਗੀਆਂ ਬਹੁਤ ਸਾਰੀਆਂ ਕੁੜੀਆਂ ਇਹੋ ਜਿਹੀਆਂ ਸਥਿਤੀਆਂ ਵਿੱਚੋਂ ਨਿਕਲਦੀਆਂ ਨੇ, ਜਿਸ ਵਿੱਚ ਕਈ ਵਾਰ ਤਾਂ ਮੁੰਡੇ ਦੇ ਘਰ ਵਾਲਿਆਂ ਨੂੰ ਵੀ ਪਤਾ ਨਹੀਂ ਹੁੰਦਾ ਕਿ ਉਹ ਨਸ਼ੇ ਕਰਦਾ ਹੈ, ਪਰ ਜ਼ਿਆਦਾਤਰ ਉਹਨਾਂ ਨੂੰ ਪਤਾ ਹੁੰਦਾ ਤੇ ਉਹ ਉਸਦਾ ਵਿਆਹ ਕਰ ਦਿੰਦੇ ਨੇ ਵੀ ਸੁਧਰ ਜੂ, ਤੇ ਘਰ ਆਈ ਨੂੰਹ ਤੋਂ ਹਰ ਗੱਲ ਦਾ ਭੇਤ ਰੱਖਦੇ ਨੇ, ਆਪਣੇ ਮੁੰਡੇ ਤੇ ਪਰਦੇ ਪਾਉਂਦੇ ਨੇ। ਕੁੜੀਆਂ ਦੇ ਬੱਚੇ ਹੋ ਜਾਂਦੇ ਨੇ ਤਾਂ ਹੌਲੀ-ਹੌਲੀ ਕਿਤੇ ਪਤਾ ਲੱਗਦਾ ਕਿ ਮੇਰੇ ਪਤੀ ਵਿੱਚ ਕੀ ਐਬ ਨੇ, ਤੇ ਉਦੋਂ ਤੱਕ ਤਾਂ ਬਹੁਤ ਦੇਰ ਹੋ ਜਾਂਦੀ ਹੈ। ਉਮੀਦ ਕਰਦੀ ਹਾਂ ਅੱਜ ਦੀ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।